ਸਤਿ ਸ਼੍ਰੀ ਅਕਾਲ ਦਰਸ਼ਕੋ, ਤੁਸੀਂ ਦੇਖ ਰਹੇ ਹੋ Amritsar Kesari ਤਾਂ ਮੈਂ ਹਾਂ ਅਕਸ਼ੇ ਸੁਨੱਖ। ਅੱਜ ਕੀ ਕੁਝ amritsar ਸਾਹਿਬ ਦੇ ਵਿੱਚ ਖਾਸ ਰਹਿਣ ਵਾਲਾ, ਤੁਹਾਡੇ ਨਾਲ ਕੱਲੀ ਕੱਲੀ ਗੱਲ ਜੋ ਹੈ ਸਾਂਝੀ ਕਰਦੇ ਹਾਂ ਤੇ ਨਾਲ ਦੀ ਨਾਲ ਜੋ ਤਸਵੀਰਾਂ ਨੇ ਜੋ amritsar ਸਾਹਿਬ ਦੀਆਂ ਨੇ, ਪੁਲਿਸ ਵੱਲੋਂ ਕਿੱਦਾਂ ਦੀਆਂ ਹਦਾਇਤਾਂ ਕਰ ਦਿੱਤੀਆਂ ਗਈਆਂ ਨੇ ਸ਼ੁਰੂ, ਕਿਉਂਕਿ ਜਿਸ ਤਰੀਕੇ ਦੇ ਨਾਲ ਲੋਹੜੀ ਦਾ ਤਿਉਹਾਰ ਨੇੜੇ ਆਉਂਦਾ ਤਾਂ ਉਹਨੂੰ ਵੇਖਦੇ ਹੋਏ ਕੀ ਕੁਝ ਖਾਸ ਅਹਿਮ ਜਾਣਕਾਰੀ ਹੈਗੀ ਹੈ, ਤੁਹਾਡੇ ਨਾਲ ਕੱਲੀ ਕੱਲੀ ਗੱਲ ਸਾਂਝੀ ਕਰਦੇ ਹਾਂ। ਸਭ ਤੋਂ ਪਹਿਲਾਂ ਤੁਹਾਡੇ ਨਾਲ ਤਸਵੀਰਾਂ ਸਾਂਝੀਆਂ ਕਰ ਰਹੇ, ਤੁਸੀਂ ਵੇਖ ਸਕਦੇ ਹੋ ਕਿ ਪੁਲਿਸ ਵੱਲੋਂ ਜਿਹੜੇ ਨੇ ਪੱਕੇ ਤੌਰ ਤੇ ਜੋ ਨਾਕਾਬੰਦੀ ਜੋ ਸ਼ੁਰੂ ਕਰ ਦਿੱਤੀ ਗਈ ਆ, ਤਾਂ ਹਰ ਚੌਂਕ ਦੇ ਵਿੱਚ ਹਰ ਜਗ੍ਹਾ ਦੇ ਉੱਤੇ ਤੁਹਾਨੂੰ ਇਸ ਤਰੀਕੇ ਦੇ ਨਾਲ ਪੁਲਿਸ ਦੀਆਂ ਗੱਡੀਆਂ ਲੱਗੀਆਂ ਵੀ ਦਿਖਾਈ ਦੇਣਗੀਆਂ। ਤਾਂ ਨਾਲ ਦੀ ਨਾਲ ਇਹਨਾਂ ਵੱਲੋਂ ਜਿਹੜੇ ਪੁਖਤਾ ਤੌਰ ਦੇ ਉੱਤੇ ਚੈਕਿੰਗ ਦੇ ਜਿਹੜੇ ਪ੍ਰਬੰਧ ਨੇ ਸ਼ੁਰੂ ਕਰ ਦਿੱਤੇ ਗਏ ਨੇ ਤੇ ਵਿੱਚ ਖਾਸ ਤੌਰ ਦੇ ਉੱਤੇ ਇਹ ਹੈਗਾ ਹੈ ਕਿ ਜਿਸ ਵਿਅਕਤੀ ਕੋਲ ਵੀ ਚਾਈਨਾ ਡੋਰ ਦਾ ਗੱਟੂ ਬਰਾਮਦ ਹੋਇਆ, ਜਿਸ ਦੇ ਕੋਲ ਵੀ ਚਾਈਨਾ ਡੋਰ ਦਾ ਗੱਟੂ ਬਰਾਮਦ ਹੋਇਆ, ਅੱਗੇ ਹੁੰਦਾ ਸੀਗਾ ਕਿ ਮੌਕੇ ਦੇ ਉੱਤੇ ਜੋ ਥਾਣੇ ਦੀ ਪੁਲਿਸ ਕਾਰਵਾਈ ਕਰਦੀ ਸੀ ਤੇ ਨਾਲ ਦੀ ਨਾਲ ਹੁਣ ਜੋ ਹੈ ਟ੍ਰੈਫਿਕ ਪੁਲਿਸ ਨੂੰ ਵੀ ਹਦਾਇਤਾਂ ਕਰ ਦਿੱਤੀਆਂ ਗਈਆਂ ਨੇ FIR ਕੱਟਣ ਦੀਆਂ। ਤਾਂ ਇਹ ਤਸਵੀਰਾਂ ਤੁਸੀਂ ਵੇਖ ਸਕਦੇ ਹੋ, ਅਸੀਂ ਇਸ ਵਕਤ ਮੌਜੂਦ ਹਾਂ amritsar ਦੇ ਨੋਵਲਟੀ ਚੌਂਕ ਵਿਖੇ। ਹਾਲਾਂਕਿ ਜੇ ਗੱਲ ਕਰ ਲਈਏ ਕਿ ਇਹ ਚੌਂਕ ਕਹਿ ਸਕਦੇ ਹਾਂ ਕਿ ਪੋਰਸ਼ ਇਲਾਕਿਆਂ ਦੇ ਵਿੱਚੋਂ ਇੱਕ ਇਲਾਕਾ ਹੈਗਾ, ਤਾਂ ਇਹ ਤੁਸੀਂ ਵੇਖ ਸਕਦੇ ਹੋ ਕਿ ਇਸ ਚੌਂਕ ਦੇ ਵਿੱਚ ਵੀ ਕਿਸ ਤਰੀਕੇ ਦੇ ਨਾਲ ਜੋ ਨਾਕੇਬੰਦੀ ਕਰਕੇ ਗੱਡੀ ਨੂੰ ਚੈਕਿੰਗ ਕਰਨ ਦੇ ਜੋ ਹੁਕਮ ਜਾਰੀ ਕੀਤੇ ਗਏ ਨੇ। ਤਾਂ ਉੱਥੇ ਹੀ ਜੇ ਗੱਲ ਕਰ ਲਈਏ ਕਿ ਪੂਰੇ ਤੌਰ ਤੇ ਜੋ ਗੱਡੀ ਦੀਆਂ ਡਿੱਕੀਆਂ, ਐਕਟਿਵਾ, ਮੋਟਰਸਾਈਕਲ, ਤਾਂ ਕਿਸੇ ਵੀ ਵਿਅਕਤੀ ਕੋਲ ਅਗਰ ਗੱਟੂ ਬਰਾਮਦ ਹੁੰਦਾ ਤਾਂ ਲੋਹੜੀ ਦਾ ਤਿਉਹਾਰ ਵੇਖਦੇ ਹੋਏ ਜਿਸ ਤਰੀਕੇ ਨਾਲ ਤਿਉਹਾਰ ਨੇੜੇ ਆਉਂਦੇ ਆ ਤਾਂ ਚੈਕਿੰਗ ਦੇ ਵਧਾਈ ਗਈ ਹੈ ਤੇ ਨਾਲ ਦੀ ਨਾਲ ਅਗਰ ਕਿਸੇ ਕੋਲ ਗੱਟੂ ਬਰਾਮਦ ਹੁੰਦਾ ਤਾਂ ਉਸ ਦੇ ਉੱਤੇ ਜਿਹੜੀ ਆ ਮੌਕੇ ਦੇ ਉੱਤੇ FIR ਕੱਟੀ ਜਾਏਗੀ ਹੁਣ ਜੋ ਕਿ ਟ੍ਰੈਫਿਕ ਪੁਲਿਸ ਵੱਲੋਂ। ਹਾਲਾਂਕਿ ਇਹ ਤੁਸੀਂ ਵੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ ਚੈਕਿੰਗ ਜੋ ਹੈ ਸ਼ੁਰੂ ਕਰ ਦਿੱਤੀ ਗਈ ਹੈ amritsar ਸਾਹਿਬ ਦੇ ਵਿੱਚ ਵੱਖ-ਵੱਖ ਇਲਾਕਿਆਂ ਦੇ ਵਿੱਚ। ਤਾਂ ਇਹ ਜੋ ਅਹਿਮ ਤਸਵੀਰ ਤੁਹਾਡੇ ਨਾਲ ਸਾਂਝੀ ਕਰਨੀ ਜ਼ਰੂਰੀ ਸੀ ਤੇ ਉਸ ਦੇ ਨਾਲ ਨਾਲ ਇੱਕ ਤੁਹਾਡੇ ਨਾਲ ਇਹ ਤਸਵੀਰ ਇਹ ਵੀ ਸਾਂਝੀ ਕਰ ਰਹੇ ਹਾਂ ਕਿ ਨਲਾਇਕੀ ਜੋ ਕਾਰਪੋਰੇਸ਼ਨ ਦੀ ਨਲਾਇਕੀ ਤੁਹਾਡੇ ਨਾਲ ਸਾਂਝੀ ਕਰਦੇ ਹਾਂ। ਇਹ ਤੁਸੀਂ ਵੇਖ ਸਕਦੇ ਹੋ ਕਿ ਕੀ ਹਾਲਾਤ ਜੋ amritsar ਸਾਹਿਬ ਦੇ ਹੈਗੇ ਨੇ। ਹਾਲਾਂਕਿ ਜੇਕਰ ਗੱਲ ਕਰ ਲਈਏ ਤਾਂ ਵੱਡੇ ਵੱਡੇ ਜੋ ਫੋਰਨ ਕੰਟਰੀਆਂ ਦੀਆਂ ਗੱਲ ਕਰਦੇ ਨੇ ਕਿ amritsar ਸਾਹਿਬ ਨੂੰ ਫੋਰਨ ਕੰਟਰੀ ਵਾਂਗ ਬਣਾਵਾਂਗੇ, ਤਾਂ ਇਨਫਰਾਸਟ੍ਰਕਚਰ ਦੀ ਗੱਲ ਕਰ ਲਈਏ ਤਾਂ ਇਹ ਹਾਲਾਤ ਹੈਗੇ ਨੇ ਕਿ ਦਿਨ ਵੇਲੇ ਕੰਮ ਕੀਤਾ ਜਾ ਰਿਹਾ, ਰਾਤ ਵਾਲੇ ਕਿਉਂ ਨਹੀਂ? ਕਿਉਂਕਿ ਅਕਸਰ ਕਾਰਪੋਰੇਸ਼ਨ ਕਮਿਸ਼ਨਰ ਕੋਲ ਵੀ ਜਦੋਂ ਪਹਿਲਾਂ ਪੁੱਛਿਆ ਗਿਆ ਸੀਗਾ ਤਾਂ ਉਹਨਾਂ ਵੱਲੋਂ ਕਿਹਾ ਗਿਆ ਸੀਗਾ ਕਿ ਜੋ ਰਾਤ ਵਾਲੇ ਸਾਡੀ ਕਾਰਪੋਰੇਸ਼ਨ ਦੀ ਟੀਮ ਜਿਹੜੀ ਹੈਗੀ ਆ ਉਹ ਕੰਮ ਕਰਦੀ ਦਿਖਾਈ ਦਿੰਦੀ ਹੈ, ਪਰ ਹਾਲਾਤ ਤੁਸੀਂ ਵੇਖ ਸਕਦੇ ਹੋ ਕਿ ਦਿਨ ਵੇਲੇ ਕੰਮ ਕਰ ਰਹੇ ਨੇ, ਠੀਕ ਆ ਕੰਮ ਕਰ ਰਹੇ, ਪਰ ਜਿਸ ਤਰੀਕੇ ਦੇ ਨਾਲ ਟ੍ਰੈਫਿਕ ਲੱਗ ਜਾਂਦੀ ਆ, ਜਿਸ ਤਰੀਕੇ ਨਾਲ ਟ੍ਰੈਫਿਕ ਦੇ ਹਾਲਾਤ ਇੱਥੇ ਬਣ ਜਾਂਦੇ ਨੇ, ਜਦੋਂ ਵੀ ਗ੍ਰੀਨ ਲਾਈਟ ਹੁੰਦੀ ਆ ਤਾਂ ਸਾਹਮਣੀ ਤਰਫੋਂ ਜੋ ਗੱਡੀਆਂ ਆਉਂਦੀਆਂ ਨੇ ਤਾਂ ਹਾਲਾਤ ਐਦਾਂ ਦੇ ਹੋ ਜਾਂਦੇ ਨੇ ਕਿ ਜਿਵੇਂ ਕਈ ਗੱਡੀਆਂ ਖੜ੍ਹ ਜਾਂਦੀਆਂ ਨੇ, ਲੰਬੇ ਜਾਮ ਲੱਗ ਜਾਂਦੇ ਨੇ। ਤਾਂ ਉੱਥੇ ਹੀ ਜਿਹੜੇ ਅਧਿਕਾਰੀ ਜੋ ਟ੍ਰੈਫਿਕ ਪੁਲਿਸ ਦੇ ਹੈਗੇ ਨੇ ਤਾਂ ਆਪਾਂ ਇਹਨਾਂ ਤੋਂ ਵੀ ਜਾਣਕਾਰੀ ਜ਼ਰੂਰ ਬਰਾਮਦ ਕਰਦੇ ਹਾਂ ਕਿ ਕੀ ਇਹਨਾਂ ਵੱਲੋਂ ਕਿਹਾ ਜਾਂਦਾ। ਤਾਂ ਸਰ, ਜਿਸ ਤਰੀਕੇ ਨਾਲ ਤਿਉਹਾਰ ਨੇੜੇ ਆਉਂਦੇ ਨੇ, ਖਾਸ ਕੀ ਹਦਾਇਤਾਂ ਜੋ ਆ ਤੁਹਾਨੂੰ ਦੇ ਦਿੱਤੀਆਂ ਗਈਆਂ ਹੁਣ?
ਤਿਉਹਾਰਾਂ ਦੇ ਮੱਦੇਨਜ਼ਰ ਸਾਨੂੰ ਹਦਾਇਤਾਂ ਨੇ ਜੀ, ਨੰਬਰ 1 ਤੇ ਟ੍ਰੈਫਿਕ ਰੈਗੂਲੇਸ਼ਨ ਰੱਖਣੀ ਆ, ਕਿਸੇ ਕਿਸਮ ਦਾ ਜਾਮ ਨਹੀਂ ਰੱਖਣਾ। ਇਹਦੇ ਨਾਲ ਨਾਲ ਲਾਅ ਐਂਡ ਆਰਡਰ ਨੂੰ ਵੀ ਅਸੀਂ ਮੇਨਟੇਨ ਰਖਾਉਣਾ ਜੀ। ਚੈਕਿੰਗ ਵੀ ਅਸੀਂ ਕਰਦੇ ਹਾਂ ਜੀ ਪ੍ਰੋਪਰਲੀ, ਡਾਕੂਮੈਂਟਸ ਦੀ ਵੀ, ਡਿੱਗੀ ਵੀ ਚੈੱਕ ਕਰਦੇ ਹਾਂ ਕਿ ਕੋਈ ਗੈਰ ਕਾਨੂੰਨੀ ਹਥਿਆਰ ਜਾਂ ਕੋਈ ਹੋਰ ਚੀਜ਼ ਨਾ ਹੋਵੇ।
ਜਿਸ ਤਰੀਕੇ ਦੇ ਨਾਲ ਸਰ ਲੋਹੜੀ ਨੇੜੇ ਆਉਂਦੀ ਹੈ ਤੇ ਚਾਈਨਾ ਡੋਰ ਦਾ ਕਾਫੀ ਰੌਲਾ ਹੈ, ਚਾਈਨਾ ਡੋਰ ਅਕਸਰ ਲੋਕ ਵਰਤਦੇ ਦਿਖਾਈ ਦਿੰਦੇ ਨੇ, ਉਹਨਾਂ ਦੇ ਉੱਤੇ ਹੁਣ ਕੀ ਹਦਾਇਤਾਂ ਤੁਹਾਨੂੰ ਟ੍ਰੈਫਿਕ ਪੁਲਿਸ ਨੂੰ ਖਾਸ ਕਰਕੇ ਦੇ ਦਿੱਤੀਆਂ ਗਈਆਂ ਨੇ?
ਸਾਨੂੰ ਹਦਾਇਤਾਂ ਜੀ ਇਹੀ ਆ, ਅਗਰ ਕਿਸੇ ਕੋਲੋਂ ਚਾਈਨਾ ਡੋਰ ਰਿਕਵਰ ਹੁੰਦੀ ਆ ਤੇ ਉਹਦੇ ਖਿਲਾਫ ਪ੍ਰੋਪਰ ਬਣਦੀ ਕਾਨੂੰਨੀ ਕਾਰਵਾਈ ਕਰੋ।
ਮਤਲਬ ਪ੍ਰੋਪਰ FIR ਮੌਕੇ ਤੇ ਹੀ ਉਹਨਾਂ ਦੀ ਕੱਟੀ ਜਾਊ?
ਬਿਲਕੁਲ ਜੀ, ਬਣਦੀ ਵੀ ਆ ਜੀ। ਅਗਰ ਚਾਈਨਾ ਡੋਰ ਦਾ ਕੋਈ ਇਸਤੇਮਾਲ ਕਰੇ ਤਾਂ ਕਿੰਨੀਆਂ ਜਾਨਾਂ ਖਤਰੇ ਵਿੱਚ ਪੈ ਰਹੀਆਂ ਜੀ। ਬਾਕੀ ਮੇਰੇ ਵੱਲੋਂ ਸਾਰਿਆਂ ਨੂੰ ਅਪੀਲ ਵੀ ਆ, ਬੇਨਤੀ ਵੀ ਆ ਕਿ ਆਪਣੇ ਆਪਣੇ ਬੱਚਿਆਂ ਨੂੰ ਸਾਰੇ ਜਿਹੜੇ ਆ ਉਹ ਇਹਦੀ ਵਰਤੋਂ ਨਾ ਕਰਨ ਦੇਣ, ਹਦਾਇਤ ਕਰਨ ਕਿ ਇਹਦਾ ਨੁਕਸਾਨ ਕਿੰਨੇ ਹੋ ਰਹੇ ਜੀ, ਕਿੰਨੀਆਂ ਜਾਨਾਂ ਜਾ ਰਹੀਆਂ, ਕਿੰਨੇ ਲੋਕ ਜ਼ਖਮੀ ਹੋ ਰਹੇ ਆ।
ਤਾਂ ਜੀ ਬਿਲਕੁਲ, ਜਿਸ ਤਰੀਕੇ ਨਾਲ ਤੁਸੀਂ ਦੇਖਿਆ ਕਿ ਅਧਿਕਾਰੀਆਂ ਦਾ ਵੀ ਇਹੀ ਕਹਿਣਾ ਹੈ ਕਿ ਕਾਫੀ ਜ਼ਿਆਦਾ ਜੋ ਜਾਨਾਂ ਰਿਸਕ ਦੇ ਵਿੱਚ ਹੈਗੀਆਂ ਨੇ ਇਸ ਡੋਰ ਦੇ ਨਾਲ। ਤਾਂ ਇਹ ਤੁਸੀਂ ਵੇਖ ਸਕਦੇ ਹੋ ਕਿ ਇਸ ਤਰੀਕੇ ਦੇ ਨਾਲ ਚੈਕਿੰਗ ਜੋ ਹੁਣ ਸ਼ੁਰੂ ਕਰ ਦਿੱਤੀ ਗਈ ਆ। ਅਗਰ ਕੋਈ ਵੀ ਵਿਅਕਤੀ ਅਗਰ ਚਾਈਨਾ ਡੋਰ ਲੈਣ ਦਾ ਇੱਛੁਕ ਹੈ ਤਾਂ ਇੱਕ ਚੀਜ਼ ਜ਼ਰੂਰ ਸੋਚ ਲੈ ਕਿ ਅਗਰ ਚਾਈਨਾ ਡੋਰ ਲੈ ਕੇ ਕਿਤੇ ਫੜਿਆ ਗਿਆ ਤਾਂ ਮੌਕੇ ਦੇ ਉੱਤੇ FIR ਹੋਣੀ ਲਾਜ਼ਮੀ ਹੈਗੀ ਆ। ਤਾਂ ਇਸ ਤਰੀਕੇ ਦੇ ਨਾਲ ਤੁਹਾਡੇ ਨਾਲ ਤਸਵੀਰਾਂ ਸਾਂਝੀਆਂ ਕੀਤੀਆਂ। ਬਣੇ ਰਹੋ ਤੁਸੀਂ Amritsar Kesari ਪੇਜ ਤੇ, ਤੁਹਾਡੇ ਨਾਲ ਕੱਲੀ ਕੱਲੀ ਅਪਡੇਟ ਜ਼ਰੂਰ ਸਾਂਝੀ ਕਰਦੇ ਰਵਾਂਗੇ। ਵੇਖਦੇ ਰਹੋ Amritsar Kesari ਪੇਜ। ਧੰਨਵਾਦ।